ਢੋਲੀ ਆਇਆ ਸੀਗਾ ਜੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਜਾਣਗੇ, ਇਹਨਾਂ ਦੀ ਰੋਜੀ ਰੋਟੀ ਆ ਕਿ ਅਸੀਂ ਜਿਹੜੀ ਵੀ ਪਾਰਟੀ ਜਿੱਤੂਗੀ ਉਹ ਢੋਲ ਵਜਾਉਣਗੇ ਤਾਂ ਇਹਨਾਂ ਨੂੰ ਪੈਸਾ ਮਿਲਣਗੇ, ਪਰ ਸਾਡੀ ਕੌਮ ਦਾ ਘੱਲੂਘਾਰਾ ਚੱਲ ਰਿਹਾ ਔਰ ਅਸੀਂ ਇਹ ਢੋਲੀ ਨੂੰ ਪੈਸੇ ਦੇ ਰਹੇ ਹਾਂ ਕਿ ਢੋਲ ਨਹੀਂ ਵਜਾਉਣਾ ਵੀਰੇ, ਇਹ ਤੂੰ ਜਾ, ਕਿਉਂਕਿ ਸਾਡੀ ਕੌਮ ਦੇ ਅਨਮੋਲ ਸਿੰਘ ਜਿਹੜੇ ਉਹ ਸ਼ਹੀਦ ਹੋ ਰਹੇ ਨੇ। ਸਾਡੀ ਕੌਮ ਦੇ ਬੱਚੇ ਬੱਚੇ ਨੂੰ ਸ਼ੁਰੂ ਤੋਂ ਹਦਾਇਤ ਆ ਕਿ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ। ਔਰ ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕਿ ਵੀਰ ਢੋਲ ਨਹੀਂ ਵਜਾਉਣਾ, ਸਿੱਖਾਂ ਨੇ ਅੱਜ ਅੰਮ੍ਰਿਤਪਾਲ ਦੀ ਖੁਸ਼ੀ 'ਚ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਖੁਸ਼ੀ ਦੇ ਵਿੱਚ ਖੁਸ਼ੀ ਨਹੀਂ ਮਨਾਉਣੀ, ਉਹਨਾਂ ਦੀ ਜਿੱਤ ਦੇ ਵਿੱਚ ਅਸੀਂ ਅਰਦਾਸ ਕਰਾਂਗੇ, ਸ਼ੁਕਰਾਨਾ ਕਰਾਂਗੇ, ਵਾਹਿਗੁਰੂ ਸਿਮਰਨ ਕਰਾਂਗੇ। ਇਸ ਕਰਕੇ ਵੀਰ ਤੇਰੇ ਅੱਗੇ ਬੇਨਤੀ ਆ ਕਿ ਅਸੀਂ ਆਹ ਸੇਵਾ ਦਿੱਤੀ ਵੀਰ ਨੂੰ ਬਿਨਾਂ ਢੋਲ ਵਜਾਇਆਂ।
ਬਹੁਤ ਵਧੀਆ ਮਹਾਰਾਜ ਜੀ ਕੀਤਾ ਖਾਲਸਿਆਂ ਨੇ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਸਾਨੂੰ ਜੋ ਵੀ ਤਿਲ ਫੁੱਲ ਕੀਤਾ, ਮਾਣ ਕੀਤਾ, ਬਹੁਤ ਬਹੁਤ ਧੰਨਵਾਦ।
ਹਲਕਾ ਖਡੂਰ ਸਾਹਿਬ ਦੇ ਪਰਿਵਾਰ ਦੁਖੀ ਇੰਨਾ ਹੋ ਚੁੱਕੇ ਨੇ ਕਿ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਨਸ਼ੇ ਨੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਆ ਜੀ, ਔਰ ਕਈ ਪਰਿਵਾਰ ਨਸ਼ੇ ਤੋਂ ਦੁਖੀ ਹੋ ਗਏ, ਮਾਵਾਂ ਨੇ ਆਪਣੇ ਪੁੱਤ ਵਿਦੇਸ਼ਾਂ 'ਚ ਬਾਹਰ ਕੰਮ ਕਰਨ ਲਈ ਭੇਜ ਦਿੱਤੇ।
ਬਿਲਕੁਲ, ਸਵਾਗਤ ਹੈ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਭਾਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੈਗੀ ਆ ਜਿੱਤ ਯਕੀਨਨ ਹੈ ਤੇ ਖੁਸ਼ੀ ਵੀ ਮਨਾਈ ਜਾ ਰਹੀ ਹੈ, ਪਰ ਜਿਹੜੇ ਢੋਲੀ ਇੱਥੇ ਆਏ ਸੀ ਉਹਨਾਂ ਨੂੰ ਵਜਾਣ ਨਹੀਂ ਦਿੱਤਾ ਜਾ ਰਿਹਾ, ਢੋਲ ਨਹੀਂ ਵਜਾਣ ਦਿੱਤਾ ਜਾ ਰਿਹਾ, ਪਰ ਇੱਥੇ ਸਿੰਘ ਆਏ ਨੇ ਜਿਹੜੇ ਉਹਨਾਂ ਨੂੰ ਖੁਸ਼ ਕਰਕੇ ਤੋਰਨਗੇ। ਦੇਖ ਸਕਦੇ ਹੋ ਭਾਈ ਸਾਹਿਬ, ਤੁਸੀਂ ਖੁਸ਼ੀ ਦੇ ਰਹੇ ਹੋ ਉਹਨਾਂ ਨੂੰ, ਪਹਿਲਾਂ ਦਿਓ, ਪਹਿਲਾਂ ਦਿਓ। ਇਹ ਤਸਵੀਰ ਦੇਖੋ, ਪਹਿਲਾਂ ਦਿਓ, ਪਹਿਲਾਂ ਪਹਿਲਾਂ ਦਿਓ, ਗੱਲਬਾਤ ਕਰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੱਗੇ ਇੱਧਰ ਆ ਦੇਖੋ, ਢੋਲੀ ਆਇਆ ਸੀ ਇੱਥੇ ਖੁਸ਼ੀ ਮਨਾਉਣ, ਪਰ
ਢੋਲ ਲੈ ਗਿਆ, ਢੋਲ ਲੈ ਗਿਆ, ਢੋਲ ਲੈ ਗਿਆ, ਢੋਲ ਲੈ ਗਿਆ। ਇਹ ਢੋਲੀ ਆਇਆ ਸੀਗਾ ਜੀ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਜਾਣਗੇ, ਇਹਨਾਂ ਦੀ ਰੋਜੀ ਰੋਟੀ ਆ ਕਿ ਅਸੀਂ ਜਿਹੜੀ ਵੀ ਪਾਰਟੀ ਜਿੱਤੂਗੀ ਉਹ ਢੋਲ ਵਜਾਉਣਗੇ ਤਾਂ ਇਹਨਾਂ ਨੂੰ ਪੈਸਾ ਮਿਲਣਗੇ, ਪਰ ਸਾਡੀ ਕੌਮ ਦਾ ਘੱਲੂਘਾਰਾ ਚੱਲ ਰਿਹਾ ਔਰ ਅਸੀਂ ਇਹ ਢੋਲੀ ਨੂੰ ਪੈਸੇ ਦੇ ਰਹੇ ਹਾਂ ਕਿ ਢੋਲ ਨਹੀਂ ਵਜਾਉਣਾ ਵੀਰੇ, ਇਹ ਤੂੰ ਜਾ, ਕਿਉਂਕਿ ਸਾਡੀ ਕੌਮ ਦੇ ਅਨਮੋਲ ਸਿੰਘ ਜਿਹੜੇ ਉਹ ਸ਼ਹੀਦ ਹੋ ਰਹੇ ਨੇ, ਸਾਡਾ ਅਕਾਲ ਤਖਤ ਢਾਇਆ ਜਾ ਰਿਹਾ। ਔਰ ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਸਾਡੀ ਕੌਮ ਦੇ ਬੱਚੇ ਬੱਚੇ ਨੂੰ ਸ਼ੁਰੂ ਤੋਂ ਹਦਾਇਤ ਆ ਕਿ ਸੁੱਖ ਵੇਲੇ ਸ਼ੁਕਰਾਨਾ, ਦੁੱਖ ਵੇਲੇ ਅਰਦਾਸ ਤੇ ਹਰ ਵੇਲੇ ਸਿਮਰਨ। ਔਰ ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਕਿ ਵੀਰ ਢੋਲ ਨਹੀਂ ਵਜਾਉਣਾ, ਸਿੱਖਾਂ ਨੇ ਅੱਜ ਅੰਮ੍ਰਿਤਪਾਲ ਦੀ ਖੁਸ਼ੀ 'ਚ ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਖੁਸ਼ੀ ਦੇ ਵਿੱਚ ਖੁਸ਼ੀ ਨਹੀਂ ਮਨਾਉਣੀ, ਉਹਨਾਂ ਦੀ ਜਿੱਤ ਦੇ ਵਿੱਚ ਅਸੀਂ ਅਰਦਾਸ ਕਰਾਂਗੇ, ਸ਼ੁਕਰਾਨਾ ਕਰਾਂਗੇ, ਵਾਹਿਗੁਰੂ ਸਿਮਰਨ ਕਰਾਂਗੇ। ਇਸ ਕਰਕੇ ਵੀਰ ਤੇਰੇ ਅੱਗੇ ਬੇਨਤੀ ਆ ਕਿ ਅਸੀਂ ਆਹ ਸੇਵਾ ਦਿੱਤੀ ਵੀਰ ਨੂੰ ਬਿਨਾਂ ਢੋਲ ਵਜਾਇਆਂ ਕਿ ਵੀਰ ਜੀ ਤੁਸੀਂ ਢੋਲ ਨਹੀਂ ਵਜਾਉਣਾ, ਤੁਸੀਂ ਜਾ ਸਕਦੇ ਜੇ।
ਬਿਲਕੁਲ ਬਿਲਕੁਲ। ਕੀ ਲੱਗਦਾ ਕਿ ਬਹੁਤ ਵਧੀਆ ਕੀਤਾ ਤੁਹਾਨੂੰ?
ਬਹੁਤ ਵਧੀਆ ਮਹਾਰਾਜ ਜੀ ਕੀਤਾ ਖਾਲਸਿਆਂ ਨੇ, ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ। ਸਾਨੂੰ ਜੋ ਵੀ ਤਿਲ ਫੁੱਲ ਕੀਤਾ, ਮਾਣ ਕੀਤਾ, ਬਹੁਤ ਬਹੁਤ ਧੰਨਵਾਦ।
ਉਮੀਦ ਚੋਂ ਆਏ ਸੀ, ਉਮੀਦ ਤੋਂ ਆਏ ਸੀ ਨਾ?
ਆਸ ਤੇ ਆਏ ਸੀ ਮਹਾਰਾਜ ਜੀ, ਬਹੁਤ ਧੰਨ ਧੰਨਵਾਦ ਇਹਨਾਂ ਦਾ। ਅਸੀਂ ਮਹਾਰਾਜ ਬਹੁਤ ਬਹੁਤ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਇਹੋ ਕਹਿ ਸਕਦੇ, ਬੇਨਤੀਆਂ ਕਰ ਸਕਦੇ ਹਾਂ। ਇਹ ਤੋਂ ਅਸੀਂ ਹੁਣ ਘਰੇ ਜਾ।
ਖੁਸ਼ੀ ਨਹੀਂ ਮਨਾ ਰਹੇ, ਭਾਵੇਂ ਕਿ ਖੁਸ਼ੀ ਦਾ ਦਿਨ ਸੀ, ਪਰ ਇਹ ਆ ਵੀ ਅੰਦਰੋਂ ਚਾਅ ਤਾਂ ਬਹੁਤ ਹੈ ਨਾ।
ਦੇਖੋ ਜੀ, ਗੱਲ ਚਾਅ ਦੀ ਕਰੀਏ ਤਾਂ ਸਾਡੇ ਹਲਕਾ ਖਡੂਰ ਸਾਹਿਬ ਦੇ ਪਰਿਵਾਰ ਦੁਖੀ ਇੰਨਾ ਹੋ ਚੁੱਕੇ ਨੇ ਕਿ ਸਾਡੇ ਹਲਕਾ ਖਡੂਰ ਸਾਹਿਬ ਦੇ ਵਿੱਚ ਨਸ਼ੇ ਨੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ ਆ ਜੀ, ਔਰ ਕਈ ਪਰਿਵਾਰ ਨਸ਼ੇ ਤੋਂ ਦੁਖੀ ਹੋ ਗਏ, ਮਾਵਾਂ ਨੇ ਆਪਣੇ ਪੁੱਤ ਵਿਦੇਸ਼ਾਂ 'ਚ ਬਾਹਰ ਕੰਮ ਕਰਨ ਲਈ ਭੇਜ ਦਿੱਤੇ। ਐਸਾ ਬੁਰਾ ਹਾਲ ਸਾਡਾ ਹਲਕਾ ਖਡੂਰ ਸਾਹਿਬ ਬਾਰਡਰ ਏਰੀਆ ਵੱਜਦਾ, ਔਰ ਬਾਰਡਰ ਏਰੀਆ ਹੋਣ ਕਰਕੇ ਮਾਵਾਂ ਦੇ ਪੁੱਤ ਘਰਾਂ ਦੇ ਭਾਂਡੇ ਵੇਚਣ ਲਈ ਮਜਬੂਰ ਹੋ ਗਏ ਨੇ। ਇਸ ਗੱਲ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਜੇ ਚਾਅ ਦੀ ਗੱਲ ਕਰੀਏ ਤਾਂ ਚਾਅ ਅਸੀਂ ਕਿਲੇ ਫਤਿਹ ਕੀਤੇ ਨੇ, ਕਿਲਾ ਜਮਰੌਂਦ ਦਾ ਫਤਿਹ ਕੀਤਾ, ਕਿਲੇ ਅਸੀਂ ਬਹੁਤ ਫਤਿਹ ਕੀਤੇ ਨੇ। ਹਲਕਾ ਖਡੂਰ ਸਾਹਿਬ ਦਾ ਵੀ ਕਿਲਾ ਜਿਹੜਾ ਸੀ ਉਹ ਫਤਿਹ ਕੀਤਾ ਵਾ। ਗੁਰੂ ਸਾਹਿਬ ਬਖਸ਼ਿਸ਼ਾਂ ਕਰਨ, ਚੜ੍ਹਦੀ ਕਲਾ। ਚਾਅ ਸਾਡੀ ਕੌਮ ਨੂੰ ਬਹੁਤ ਆ, ਔਰ ਇਹ ਚਾਅ ਜਿਹੜਾ ਸੀ ਵਾਹਿਗੁਰੂ ਸਿਮਰਨ ਕਰਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਕੇ ਪੂਰਾ ਕਰਾਂਗੇ ਜੀ।
ਬਿਲਕੁਲ, ਨੌਜਵਾਨ ਵੀ ਇੱਥੇ ਨੇ, ਕੀ ਕਹੋਗੇ? ਇੱਕ ਲਹਿਰ ਵਗੀ ਸੀ ਭਾਈ ਸਾਹਿਬ ਦੀ, ਕੀ ਲੱਗਦਾ ਕਿ ਬੜਾ ਵਧੀਆ ਹਨਾ ਇਹ ਹੋਇਆ?
ਹਾਂਜੀ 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਤੁਹਾਨੂੰ ਪਤਾ ਹੀ ਹੈ ਕਿ ਜਿੱਦਾਂ ਕੋਹੜ ਵਧਿਆ ਨਸ਼ੇ ਦਾ, ਤੇ ਇਹ ਹਰ ਕਿਸੇ ਨੂੰ ਮਹਿਸੂਸ ਹੋਇਆ। ਇਹ ਨਹੀਂ ਆਪਾਂ ਨੂੰ ਕਿ ਜਿਹੜੇ ਬੰਦੇ ਸ- ਸਹੀ ਆ ਹਨਾ, ਫਿੱਟ ਫਿੱਟ ਐਂਡ ਫਾਈਨ ਆ, ਉਹਨਾਂ ਨੂੰ ਮਹਿਸੂਸ ਹੋਇਆ। ਜਿਹੜੇ ਨਸ਼ੇ ਦੇ ਦਲਦਲ 'ਚ ਵੜੇ ਆ, ਉਹਨਾਂ ਨੂੰ ਮਹਿਸੂਸ ਹੋਇਆ ਕਿ ਅਸੀਂ ਗਲਤ ਰਾਵਾਂ ਚੱਲਣ, ਸਾਨੂੰ ਕੋਈ ਲੀਡਰ ਚਾਹੀਦਾ ਸਮਝਾਉਣ ਵਾਲਾ। ਤੇ ਹੁਣ ਆਪਾਂ ਨੂੰ ਪਤਾ ਇਹ ਭਾਈ ਸਾਹਿਬ ਜੀ ਆਏ ਸੀ ਤੇ ਸਾਲ 'ਚ ਕਿੰਨਾ ਰਿਜ਼ਲਟ ਮਿਲਿਆ ਆਪਾਂ ਨੂੰ, ਇਹ ਸਾਰੇ ਪੰਜਾਬ ਨੂੰ ਕਿੰਨਾ ਰਿਜ਼ਲਟ ਮਿਲਿਆ।
ਉਮੀਦ ਜਾਗੀ ਆ ਲੋਕਾਂ ਦੀ ਵੀ।
ਲੈ ਪੂਰੀ ਜਾਗੀ ਹੈ ਜੀ, ਮਹਾਰਾਜ ਦੀ ਕਿਰਪਾ ਪੂਰੀ। ਤੇ ਤੁਸੀਂ ਆਪ ਤੇ ਉਮੀਦ ਦੇ ਹਿਸਾਬ ਨਾਲ ਤੁਸੀਂ ਆਪ ਉਮੀਦ ਵੇਖ ਲਿਓ, ਜਦੋਂ ਲੀਡ ਪਈ ਚਾਰ ਲੱਖ ਦੇ ਲਾਗੇ ਲੀਡ ਪਈ।
ਲੱਗਦਾ ਕਿ ਨੌਜਵਾਨ ਵੀ ਜਦੋਂ ਪ੍ਰਚਾਰ 'ਚ ਜਾਂਦੇ ਸੀ ਜਾਂ ਇਕੱਠ 'ਚ ਸ਼ਾਮਲ ਹੁੰਦੇ ਜਾਂਦੇ ਸੀ, ਸ਼ਮੂਲੀਅਤ ਕਰਦੇ ਸੀ, ਤਾਂ ਦਸਤਾਰ ਸਜਾ ਕੇ ਹੀ ਜਾਂਦੇ ਸੀ।
ਹਾਂਜੀ ਮਹਾਰਾਜ ਜੀ, ਪੂਰੀ ਕੇਸਰੀ ਦੀ ਦਸਤਾਰ ਸਜਾਈ ਦੀ ਸੀ, ਚੜ੍ਹਦੀ ਕਲਾ ਦਾ ਪ੍ਰਤੀਕ ਜੋ ਕਿ, ਤੇ ਜਿਸ ਹਿਸਾਬ ਨਾਲ ਕਿ ਲੋਕੀ ਪ੍ਰੇਰਿਤ ਹੁੰਦੇ ਸੀ ਕਿ ਲੋਕਾਂ ਨੂੰ ਲੱਗਦਾ ਸੀ ਗੁਰੂ ਦੇ ਸਿੰਘ ਆਏ ਆ, ਤੇ ਲੋਕਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਵਰਕਰੀ ਕਰਨੀ ਆ ਕਿ ਭਾਈ ਸਾਹਿਬ ਦੀ ਵਰਕਰੀ, ਉਹਨਾਂ ਨੇ ਕਿਹਾ ਕਿ ਸੇਵਾ ਕਰਨੀ ਆ, ਕਿਉਂ- ਕਿਉਂਕਿ ਉਹਨਾਂ ਨੂੰ ਸਾਰਿਆਂ ਨੇ ਸਮਝ ਇਹ ਫਰਜ਼ ਸਮਝਿਆ ਸੀ ਆਪਣਾ ਕਿ ਭਾਈ ਸਾਹਿਬ ਜੀ ਆਉਣਗੇ ਸਾਡਾ ਭਲਾ ਹੋਣਾ ਵਾ।
ਹੂੰ, ਕੀ ਬਾਤ, ਕੀ ਬਾਤ ਹੈ,
ਉਹਨਾਂ ਨੇ ਇਹ ਨਹੀਂ।
ਕੀ ਬਾਤ ਹੈ, ਕੀ ਬਾਤ ਹੈ। ਮਹਾਰਾਜ, ਕਿਵੇਂ ਦੇਖਦੇ ਹੋ? ਚਾਅ ਬਹੁਤ ਆ ਦਿਲ ਦੇ ਵਿੱਚ, ਕਿਉਂਕਿ ਦਿਨ ਰਾਤ ਮਿਹਨਤ ਕੀਤੀ ਹੈ, ਹਰ ਵਿਅਕਤੀ ਨੇ ਮਿਹਨਤ ਕੀਤੀ ਹੈ। ਜੇਕਰ ਸਿਰ ਤੋਂ ਕੋਈ ਰੋਡਾ ਵੀ ਸੀ ਤਾਂ ਦਸਤਾਰ ਪਰਨਾ ਬੰਨ੍ਹ ਕੇ ਵੀ ਜਿਹੜਾ ਉਹ ਨਾਲ ਚੱਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ ਵਾਂ ਜਿਹੜੇ ਇਹ ਵੀ ਭੇਜਦੇ ਆ ਖਬਰ, ਵਧੀਆ ਭੇਜਦੇ ਆ ਖਬਰ।
ਹੂੰ, ਬਿਲਕੁਲ ਬਿਲਕੁਲ। ਚਲੋ, ਚੰਗਾ ਲੱਗ ਰਿਹਾ ਅੱਜ, ਚੰਗਾ ਲੱਗ ਰਿਹਾ ਅੱਜ,
ਅਤੇ ਇਹਨਾਂ ਦੇ ਵਿੱਚ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਸਪੋਰਟ ਕਰ ਰਹੇ ਨੇ ਸਾਰੇ ਮੇਰੇ ਵਰਕ ਵਰਕਰ ਅਤੇ ਹਰ ਕੋਈ ਗੱਲ ਕਰਦਾ ਹੈ। ਇਹਨਾਂ ਦੇ ਵਿੱਚ ਅੰਮ੍ਰਿਤ ਛ ਛਡਾਇਆ ਛਕਾਇਆ ਸਾਰਿਆਂ ਨੂੰ ਕਿ ਛ ਨਸ਼ਾ ਨਹੀਂ ਲਵਾਇਆ। ਹਰ ਖਬਰ ਲਾਉਣ 'ਤੇ ਖਬਰ ਇਹਨਾਂ ਨੇ ਕੀਤੀ ਆ, ਆਪਣਾ
ਵਧੀਆ ਕੰਮ ਕੀਤੇ ਆ।
ਵਧੀਆ ਕੰਮ ਕੀਤੇ, ਨਸ਼ੇ ਛਡਾਏ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਭਾਈ ਅੰਮ੍ਰਿਤਪਾਲ ਜਿਉਂ-ਜਿਉਂ ਵੋਟਾਂ ਦੀ ਗਿਣਤੀ ਦੇ ਨਾਲ ਨਾਲ ਜਿਹੜਾ ਹੈਗਾ ਅੱਗੇ ਵੱਲ ਵੱਧਦੇ ਜਾ ਰਹੇ ਨੇ, ਤਾਂ ਉਦੋਂ ਉਦੋਂ ਜਿਹੜਾ ਚਾਅ ਆ ਉਹ ਲੋਕਾਂ ਦਾ, ਸਮਰਥਕਾਂ ਦਾ ਵੱਧਦਾ ਜਾ ਰਿਹਾ ਹੈ, ਕਿਉਂਕਿ ਦਿਨ ਰਾਤ ਮਿਹਨਤ ਕੀਤੀ ਹੈ। ਭਾਵੇਂ ਕਿ ਭਾਈ ਸਾਹਿਬ ਅੰਦਰ ਨੇ, ਪਰ ਇਹ ਆਪਣੀ ਜਿੱਤ ਨੂੰ ਯਕੀਨੀ ਬਣਾਉਣ ਦੇ ਮਕਸਦ ਦੇ ਨਾਲ ਆ ਜਿਹੜਾ ਹੈਗਾ ਸਧਾਰਨ ਤਰੀਕੇ ਨਾਲ, ਸਾਦੇ ਤਰੀਕੇ ਨਾਲ ਪ੍ਰਚਾਰ ਕਰਦੇ ਨਜ਼ਰ ਆਏ ਸੀ। ਦੱਸ ਦਈਏ ਕਿ ਗੁਰੂ ਕੀ ਨਗਰੀ ਖਡੂਰ ਸਾਹਿਬ ਆ, ਜਿੱਥੇ ਕਿ ਪੰਥ ਲਹਿਰ ਚੱਲੀ ਸੀ ਤੇ ਉਸ ਲਹਿਰ ਦੇ ਵਿੱਚ ਸ਼ਾਮਲ ਹੋਏ ਲੋਕਾਂ ਦੀ ਬਦੌਲਤ ਅੱਜ ਇੱਕ ਲੋਕਾਂ ਨੂੰ ਦੁਨੀਆ ਭਰ ਦੇ ਵਿੱਚ ਸੁਨੇਹਾ ਚਲਿਆ ਗਿਆ ਕਿਹੜੇ ਅ, ਕੌਮ ਦੇ ਨਾਂ ਤੇ ਕਾਫੀ ਜ਼ਿਆਦਾ ਮਿਹਣੇ ਦਿੰਦੇ ਹੁੰਦੇ ਸਨ ਤੇ ਅੱਜ ਇਕਜੁੱਟਤਾ ਦਿਖਾਈ ਆ ਤੇ ਵਾਕਈ ਉਹਦੇ ਰਿਜ਼ਲਟ ਜਿਹੜੇ ਤੁਹਾਡੇ ਸਾਹਮਣੇ ਹੌਲੀ ਹੌਲੀ ਆ ਰਹੇ ਨੇ। ਖਡੂਰ ਸਾਹਿਬ ਤਰਨਤਾਰਨ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀਵਾਲਾ।